ਹਾਂਜੀ ਸਰ, ਦੱਸੋ ਜੀ, ਅੱਜ ਕੀ ਮਾਮਲਾ ਹੈ?
ਇਹ ਜੀ ਮਿਤੀ 27/10/2024 ਨੂੰ ਇੰਦਰਜੀਤ ਸਿੰਘ ਸਨ of Paramjit Singh ਵਾਸੀ ਸਿਆਲੂ, ਤਹਿਸੀਲ ਰਾਜਪੁਰਾ ਦੀ ਕੰਪਲੇਂਟ ਤੇ ਪੁਲਿਸ ਅਫਸਰ ਨੇ ਇਨਕੁਆਇਰੀ ਕੀਤੀ ਸੀਗੀ, ਜੋ ਇਨਕੁਆਇਰੀ ਤੋਂ ਬਾਅਦ ਇਹ 'ਚ ਮੁਕੱਦਮਾ ਨੰਬਰ 192 ਅੰਡਰ ਸੈਕਸ਼ਨ 318 ਅਧੀਨ 4, 338, 336 ਅਧੀਨ 3, 440 ਅਧੀਨ 2 BNS ਥਾਣਾ ਸਦਰ ਪਟਿਆਲਾ ਦਰਜ ਹੋਇਆ ਸੀ। ਜੋ ਇਸ ਦੌਰਾਨ ਬ੍ਰਹਮ ਪ੍ਰਕਾਸ਼ ਸਨ of Balbir Singh ਵਾਸੀ ਸ਼ਿਖਰਪੁਰ ਗਨੌਰ, ਜ਼ਿਲ੍ਹਾ ਸੋਨੀਪਤ ਦੇ ਖਿਲਾਫ ਇਹ ਪਰਚਾ ਦਰਜ ਹੋਇਆ ਸੀ। ਇਹ 'ਚ ਇਹ ਐਲੀਗੇਸ਼ਨ ਨੇ ਕਿਉਂਕਿ ਇਹਨੇ ਆਪਣੇ ਲੜਕੇ ਨੂੰ ਤੇ ਲੜਕੇ ਜਿਸ ਦਾ ਨਾਮ ਵੰਸ਼ ਹੈ ਦਾ ਜਨਮ ਮਿਤੀ ਘਟਾ ਕੇ ਉਹਨੂੰ ਖੇਡਾਂ ਵਿੱਚ ਉਹਦਾ ਪਾਰਟੀਸਪੇਟ ਕਰਾਇਆ ਸੀਗਾ ਤੇ ਜਿਹੜਾ ਕਿ ਇਸ ਤੇ ਦਰਖਾਸਤ ਦਿੰਦਾ ਇੰਦਰਜੀਤ ਦੀ ਕੰਪਲੇਂਟ ਤੇ ਉਹਨਾਂ ਨੇ ਇਹ ਤੇ ਉਹ ਆਪਦੀ ਕੰਪਲੇਂਟ ਕੀਤੀ ਸੀ ਵੀ ਇਹ ਗਲਤ ਉਹਨੇ ਉਮਰ ਘਟਾ ਕੇ ਆਪਦੇ ਬੱਚੇ ਨੂੰ ਪਾਰਟੀਸਪੇਟ ਕਰਾਇਆ। ਉਹਦੇ ਪਰਚਾ ਦਰਜ ਕਰਕੇ ਅਸੀਂ ਬ੍ਰਹਮ ਪ੍ਰਕਾਸ਼ ਨੂੰ ਗ੍ਰਿਫਤਾਰ ਕਰ ਲਿਆ ਤੇ ਉਸ ਦੀ ਅੱਗੇ ਤਫਤੀਸ਼ ਜਾਰੀ ਆ। ਹੁਣ ਸਾਡੇ ਕੋਲ ਪੁਲਿਸ ਰਿਮਾਂਡ 'ਚ ਹੈ। ਤੇ ਇਹਦੇ ਵਿੱਚ ਇੱਕ ਗੱਲ ਹੈ ਵੀ ਇਹ 'ਚ ਮੁਕਾਬਲੇ ਜਿਹੜੇ ਹੈਗੇ ਨੇ, ਯੋਗ ਖਿਡਾਰੀਆਂ ਦਾ ਭਵਿੱਖ ਨਾਲ ਖਿਲਵਾੜ ਕੀਤਾ ਜਾ ਰਿਹਾ ਹੈ। ਤੇ ਇਸ ਤੋਂ ਇਲਾਵਾ ਮੈਂ ਇੱਕ ਹੋਰ ਬੇਨਤੀ ਕਰਦਾ ਵੀ ਜਿਹੜੀ ਅਥਾਰਟੀ ਹੈ, ਅਥਾਰਟੀ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਅਗਰ ਅਜਿਹੀ ਕੋਈ ਸ਼ਿਕਾਇਤ ਹੁੰਦੀ ਹੈ ਤਾਂ ਉਸ ਦੀ ਪਹਿਲਾਂ ਡੂੰਘਾਈ ਨਾਲ ਜਿਹੜੀ ਹੈ ਘੋਖ ਪੜਤਾਲ ਕੀਤੀ ਜਾਵੇ।
ਸਰ, ਇਹ ਕਿਹੜੀ ਗੇਮ ਵਾਸਤੇ ਸੀਗਾ ਕਰਾਇਆ ਸੀ ਬੱਚੇ ਨੂੰ?
ਇਹ ਜੀ ਕੁਸ਼ਤੀਆਂ ਸੀਗੀਆਂ।
ਜੀ।
ਹਾਂ।
ਤੇ ਸਰ, ਇਸ ਦੇ ਉੱਤੇ ਪਹਿਲਾਂ ਵੀ ਕੋਈ ਐਦਾਂ ਦਾ ਕੋਈ ਮੁਕੱਦਮਾ ਚੱਲ ਰਿਹਾ ਇਹਨਾਂ 'ਤੇ?
ਨਹੀਂ ਜੀ ਨਹੀਂ, ਇਹ ਪਹਿਲੇ ਹੀ ਹੈ, ਸਾਡੇ ਕੋਲ ਆਇਆ। ਬਾਕੀ ਅਸੀਂ ਇਹ ਇਸ ਸੰਬੰਧੀ ਡੂੰਘਾਈ ਨਾਲ ਅਸੀਂ ਤਫਤੀਸ਼ ਕਰ ਰਹੇ ਹਾਂ।
ਠੀਕ।
प्रॉपर्टी बेचने और खरीदने के लिए संपर्क करें फेयर डील प्रॉपर्टीज।